ਤੁਸੀਂ ਦੇਖ ਰਹੇ ਹੋ S M Z news, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਦੇ ਵਿੱਚ। ਗੱਲਾਂ ਬਾਤਾਂ ਕਰਾਂਗੇ ਸਿਆਸਤ ਦੀਆਂ। ਸਾਡੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ ਵਰਿੰਦਰ ਜੀ। ਵਰਿੰਦਰ ਜੀ, ਸਤਿ ਸ੍ਰੀ ਅਕਾਲ।
ਮਹਾਰਾਜ ਭੁਪਿੰਦਰ ਜੀ, ਸਤਿ ਸ੍ਰੀ ਅਕਾਲ।
ਜੀ ਵਰਿੰਦਰ ਜੀ, ਗੱਲਬਾਤ ਸਿਆਸਤ ਦੀ ਹੈ। ਗੱਲਬਾਤ ਜਿਹੜੀ ਹੈਗੀ ਆ, ਚੰਡੀਗੜ੍ਹ ਮੇਅਰ ਦੀਆਂ ਚੋਣਾਂ ਨੂੰ ਲੈ ਕੇ ਹੈਰਾਨੀਜਨਕ ਖਬਰ ਸਾਹਮਣੇ ਆਈ ਆ। ਸੁਪਰੀਮ ਕੋਰਟ ਨੇ ਇੱਕ ਫੈਸਲਾ ਸੁਣਾਇਆ, ਉਹਨਾਂ ਦੇ ਫੈਸਲੇ ਤੋਂ ਬਾਅਦ ਜਿਹੜੀ ਆ ਸਿਆਸਤ ਭਖੀ ਹੋਈ ਆ। ਕੀ ਮਾਮਲਾ ਪੂਰਾ?
ਭੁਪਿੰਦਰ ਜੀ, ਨਿਆਂਪਾਲਿਕਾ, ਅਦਾਲਤਾਂ ਔਰ ਉਸ ਦੇ ਵਿੱਚ ਜੱਜ ਸਾਹਿਬਾਨ ਜਿਹੜੇ ਲੋਕਾਂ ਨੂੰ ਇਨਸਾਫ ਦਿੰਦੇ ਨੇ, ਦੂਜੇ ਪਾਸੇ ਡਾਕਟਰ ਸਾਹਿਬਾਨ ਜਿਹੜੇ ਇਨਸਾਨ ਨੂੰ, ਬਿਮਾਰ ਬੰਦੇ ਨੂੰ ਦੂਜੀ ਜ਼ਿੰਦਗੀ ਬਖਸ਼ਦੇ ਨੇ, ਉਹਨਾਂ ਨੂੰ ਰੱਬ ਦਾ ਦਰਜਾ ਦਿੰਦੇ ਨੇ ਲੋਕ ਵੀ ਇਹ ਵੀ ਰੱਬ ਤੋਂ ਕਿਤੇ ਘੱਟ ਨਹੀਂ ਹੈਗੇ।
ਜੀ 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 ਹੂੰ
ਔਰ ਇਸ ਵੇਲੇ ਜਿਸ ਤਰੀਕੇ ਦੇ ਨਾਲ ਸਾਡੇ ਜਿਹੜੇ ਚਾਰੇ ਪਿੱਲਰ ਨੇ ਡੈਮੋਕ੍ਰੇਸੀ ਦੇ,
ਜੀ
ਉਹ ਉਹਨਾਂ ਦੇ ਵਿੱਚ ਜੋ ਕੁਝ ਚੀਜ਼ਾਂ ਚੱਲਣ ਦੀਆਂ ਚੱਲਦੀਆਂ ਪਈਆਂ ਨੇ, ਚਾਹੇ ਅਸੀਂ ਲੈਜਿਸਲੇਚਰ ਲੈ ਲਈਏ, ਐਗਜ਼ੀਕਿਊਟਿਵਸ ਲੈ ਲਈਏ, ਸਾਡੇ ਮੀਡੀਆ ਲੈ ਲਈਏ ਜਾਂ ਫਿਰ ਜੁਡੀਸ਼ਰੀ ਲੈ ਲਈਏ, ਇਹ ਕੀ ਹਾਲਾਤ ਨੇ ਇਹਨਾਂ ਬਾਰੇ ਕਿਸੇ ਤੋਂ ਲੁਕਿਆ ਨਹੀਂ ਹੈ।
ਹੂੰ ਜੀ ਜੀ ਹੂੰ
ਇਹਨਾਂ ਹਾਲਾਤਾਂ ਦੇ ਵਿੱਚ ਇੱਕ ਬਹੁਤ ਵਧੀਆ ਸੁਪਰੀਮ ਕੋਰਟ ਵੱਲੋਂ ਇੱਕ ਵੱਡਾ ਫੈਸਲਾ ਆਉਣਾ ਕਾਬਲੇ ਤਾਰੀਫ ਹੈ।
ਜੀ।
ਸਾਡੇ ਮਾਨਯੋਗ ਸੁਪਰੀਮ ਕੋਰਟ ਦੇ ਚੀਫ ਜਸਟਿਸ ਡਾਕਟਰ ਡੀ ਵਾਈ ਚੰਦਰਚੂੜ ਹੋਰੀ, ਹੁਣ ਮੈਂ ਡਾਕਟਰ ਕਿਉਂ ਉਹਨਾਂ ਦੇ ਨਾਂ ਨਾਲ ਲਾਇਆ ਹੈ?
ਜੀ ਹੂੰ ਜੀ
ਉਹ ਡਾਕਟਰ ਨੇ, ਐਮ ਬੀ ਬੀ ਐਸ doctor ਨਹੀਂ, ਉਹਨਾਂ ਨੇ ਪੀ ਐਚ ਡੀ ਕੀਤੀ ਹੋਈ ਹੈ ਲਾਅ ਦੇ ਵਿੱਚ। ਵਰਲਡ ਦੀ ਨੰਬਰ ਇੱਕ ਯੂਨੀਵਰਸਿਟੀ ਭਾਵੇਂ ਕਹਿ ਲਈਏ, ਟੌਪ ਦਸ ਦੇ ਵਿੱਚ ਦੋ ਪਹਿਲੀਆਂ ਦੋ ਦੋ ਚਾਰ ਯੂਨੀਵਰਸਿਟੀ ਦੇ ਵਿੱਚ ਆਉਂਦੀ ਹੈ ਹਾਰਵਰਡ ਯੂਨੀਵਰਸਿਟੀ।
ਜੀ
ਹਾਰਵਰਡ ਯੂਨੀਵਰਸਿਟੀ 'ਚ ਉਹਨਾਂ ਨੇ ਪੀ ਐਚ ਡੀ ਕੀਤੀ ਹੈ ਲਾਅ ਦੇ ਵਿੱਚ ਤੇ ਆਪਣੀਆਂ ਸੇਵਾਵਾਂ ਇੱਥੇ ਨਿਭਾ ਰਹੇ ਨੇ।
ਜੀ
ਬਹੁਤ ਹੀ ਜ਼ਿਆਦਾ ਇੰਟੈਲੈਕਚੁਅਲ, ਬੁੱਧੀਜੀਵੀ ਨੇ, ਕਾਬਲੇ ਤਾਰੀਫ ਨੇ ਉਹਨਾਂ ਦੇ ਫੈਸਲੇ।
ਹੂੰ
ਔਰ ਜੋ ਵੀ ਉਹਨਾਂ ਦੇ ਜਦੋਂ ਤੋਂ ਉਹਨਾਂ ਦਾ ਟੈਨਿਓਰ ਸ਼ੁਰੂ ਹੋਇਆ, ਜੋ ਉਹਨਾਂ ਬਾਰੇ ਮੈਂ ਸੁਣਿਆ ਜਾਣਿਆ, ਬਹੁਤ ਚੰਗੇ ਇਨਸਾਨ ਵੀ ਨੇ ਉਹ।
ਜੀ ਜੀ।
ਔਰ ਜਿਸ ਤਰੀਕੇ ਦੇ ਨਾਲ ਇਹ ਫੈਸਲਾ ਹੈਰਾਨ ਕਰਨ ਵਾਲਾ ਸਾਹਮਣੇ ਆਇਆ, ਸਭ ਨੂੰ ਪਤਾ ਹੈ ਕਿ ਚੰਡੀਗੜ੍ਹ ਦੇ ਵਿੱਚ ਜਿਹੜੀਆਂ ਮੇਅਰ ਦੀਆਂ ਚੋਣਾਂ ਹੋਈਆਂ ਸੀ, ਉਸ ਦੇ ਵਿੱਚ Aam Aadmi Party ਦੇ ਜਿਹੜੇ ਸੀਗੇ ਉਮੀਦਵਾਰ ਮੇਅਰ ਦੇ
ਹੂੰ ਜੀ
ਕੁਲਦੀਪ ਸਿੰਘ ਟੀਟਾ ਹੋਰੀ, ਉਹਨਾਂ ਨੇ ਪਟੀਸ਼ਨ ਪਾਈ ਸੀ।
ਹੂੰ
ਫਿਰ ਪਾਰਟੀਆਂ ਵੱਲੋਂ, ਦੂਜਿਆਂ ਵੱਲੋਂ ਵੀ ਜਿਹੜੀਆਂ ਗਠਬੰਧਨ Congress ਔਰ Aam Aadmi Party ਵੱਲੋਂ ਵੀ ਪਟੀਸ਼ਨ ਪਾਈ ਗਈ ਸੀ, ਟੀਟਾ ਹੋਰਾਂ ਵੱਲੋਂ ਵੀ ਪਟੀਸ਼ਨ ਪਾਈ ਗਈ ਸੀ।
ਜੀ।
ਔਰ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਤਰੀਕਾਂ ਵੀ ਪਈਆਂ ਨੇ ਹਾਈ ਕੋਰਟ ਦੇ ਵਿੱਚ, ਉਸ ਤੋਂ ਬਾਅਦ ਸੁਪਰੀਮ ਕੋਰਟ 'ਚ ਗਏ, ਸੋ ਸੁਪਰੀਮ ਕੋਰਟ ਨੇ ਜਿਸ ਢੰਗ ਨਾਲ ਸਾਡੇ ਮਾਣਯੋਗ ਚੀਫ ਜਸਟਿਸ ਆਫ ਇੰਡੀਆ ਚੰਦਰਚੂੜ ਸਿੰਘ ਹੋਰਾਂ ਨੇ ਗੱਲ ਕੀਤੀ ਸੀ, ਉਹਨਾਂ ਨੇ ਜੋ ਵੀਡੀਓਗ੍ਰਾਫੀ ਦੇਖੀ ਸੀ, ਜਿਸ ਤਰੀਕੇ ਦੇ ਨਾਲ ਉਹਨਾਂ ਦਾ ਕਿਹਾ ਸੀਗਾ ਕਿ ਇਹ ਤੇ ਚੋਣਾਂ ਦੇ ਵਿੱਚ ਜੋ ਕੁਝ ਹੋਇਆ ਸਾਡੀ ਜਮਹੂਰੀਅਤ ਦਾ ਘਾਣ ਹੈ, ਡੈਮੋਕ੍ਰੇਸੀ ਦਾ ਘਾਣ ਹੈ।
ਜੀ ਹੂੰ ਜੀ
ਸਾਫ਼ ਲਫ਼ਜ਼ਾਂ ਦੇ ਵਿੱਚ ਉਹਨਾਂ ਨੇ ਕਹਿ ਦਿੱਤਾ ਸੀ ਕਤਲ ਕੀਤਾ ਗਿਆ ਡੈਮੋਕ੍ਰੇਸੀ ਦਾ।
ਜੀ
ਤੇ ਉਸ ਤੋਂ ਬਾਅਦ ਉਹਨਾਂ ਨੇ ਹਿੰਟ ਦਿੱਤੇ ਸੀਗੇ ਭਈ ਇਹ ਜੋ ਕੁਝ ਵੀ ਪ੍ਰੈਜ਼ਾਈਡਿੰਗ ਅਫਸਰ ਵੱਲੋਂ ਕੀਤਾ ਗਿਆ ਇਹ ਗੈਰ ਕਾਨੂੰਨੀ ਹੈ, ਗੈਰ ਸੰਵਿਧਾਨਿਕ ਢੰਗ ਦੇ ਨਾਲ ਇਹ ਸਭ ਚੀਜ਼ਾਂ ਕੀਤੀਆਂ ਗਈਆਂ ਨੇ ਔਰ ਇੱਥੋਂ ਤੱਕ ਕਿ ਉਹਨਾਂ ਨੂੰ ਸਜ਼ਾ ਦਾ ਪਾਤਰ ਹੀ ਦੱਸਤਾ ਸੀਗਾ ਪ੍ਰੈਜ਼ਾਈਡਿੰਗ ਅਫਸਰ ਨੂੰ।
ਜੀ ਜੀ ਹੂੰ
ਹੁਣ ਅੱਜ ਤਰੀਕ ਸੀ, ਅੱਜ ਵੀਡੀਓ ਵੀ ਉਹਨਾਂ ਨੇ ਚੰਗੀ ਤਰ੍ਹਾਂ ਗੌਰ ਨਾਲ ਦੇਖੀ, ਦੇਖਿਆ ਸਾਰਾ ਮਾਹੌਲ, ਉੱਥੇ ਕੀ ਕੁਝ ਹੋਇਆ ਵੀਡੀਓ ਦੇ ਰਾਹੀਂ।
ਸੁਣਿਆ ਗਿਆ ਵੀ ਕਿ ਉਹਨਾਂ ਨੇ ਕਬੂਲਿਆ ਵੀ ਆ, ਜਿਹੜੇ ਪ੍ਰੈਜ਼ਾਈਡਿੰਗ ਅਫਸਰ ਨੇ ਉਹਨਾਂ ਨੇ ਕਬੂਲਿਆ ਕਿ ਉਹਨਾਂ ਨੇ ਵੋਟਾਂ ਖਰਾਬ ਕੀਤੀਆਂ।
ਦੇਖੋ, ਗੱਲ ਸੁਣੋ ਮੇਰੀ ਗੱਲ ਧਿਆਨ ਨਾਲ।
ਜੀ
ਹੁਣ ਮਾਮਲਾ ਕੀ ਜੋ ਕੁਝ ਵੀ ਉੱਥੇ ਹੋਇਆ ਉਹਦੇ ਵਿੱਚ ਸਭ ਕੁਝ ਜਾਣਨ ਤੋਂ ਬਾਅਦ, ਕਿਉਂਕਿ ਬੀਜੇਪੀ ਜਿਹੜੀ ਆ ਪਾਰਟੀ ਉਹ ਚਾਹੁੰਦੀ ਸੀ ਕਿ ਦੁਬਾਰਾ ਚੋਣਾਂ ਕਰਾਈਆਂ ਜਾਣ, ਕਿਉਂਕਿ ਤਿੰਨ ਜਿਹੜੇ ਹੈਗੇ Aam Aadmi Party ਦੇ ਕਾਉਂਸਲਰ ਵੀ ਜਿਹੜੇ ਸੀਗੇ ਉਹ ਬੀਜੇਪੀ ਵੱਲ ਹੋ ਗਏ ਸੀ ਤੇ ਉਹਨਾਂ ਨੂੰ ਲੱਗਦਾ ਸੀ ਕਿ ਜੇ ਦੁਬਾਰਾ ਚੋਣਾਂ ਕਰਾਈਆਂ ਜਾਂਦੀਆਂ ਤੇ ਸ਼ਾਇਦ ਦੁਬਾਰਾ ਦੂਜਾ ਦੂਜਾ ਸਾਡੇ ਕੋਲ ਆਪਸ਼ਨ ਹੈਗੀ ਹੈ।
ਜੀ ਹੂੰ ਹੂੰ ਜੀ ਜਿੱਤ ਉਹਨਾਂ ਦੀ ਪੱਕੀ ਹੈ। ਜੀ
ਪਰ ਸੁਪਰੀਮ ਕੋਰਟ ਨੇ ਸਾਫ਼ ਸਪਸ਼ਟ ਲਫ਼ਜ਼ਾਂ ਦੇ ਵਿੱਚ ਰੋਕ ਲਾਤੀ ਵੀ ਦੁਬਾਰਾ ਚੋਣਾਂ ਨਹੀਂ ਹੋਣੀਆਂ, ਚੋਣਾਂ ਤੇ ਜਿਹੜੀਆਂ ਪਹਿਲਾਂ ਹੋਈਆਂ ਉਹਦੇ ਤੇ ਆਧਾਰਿਤ ਫੈਸਲਾ ਆਊਗਾ।
ਹੂੰ ਜੀ
ਹੁਣ ਉਹਦੇ ਵਿੱਚ ਜਿਸ ਤਰੀਕੇ ਦੇ ਨਾਲ ਮਾਣਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਪ੍ਰੈਜ਼ਾਈਡਿੰਗ ਅਫਸਰ ਨੂੰ ਸਿਰਫ ਉਹ ਜਿਹੜੇ ਬੈਲਟ ਪੇਪਰ ਸੀ, ਵੋਟਾਂ ਸੀ, ਉਹਨਾਂ ਤੇ ਸਾਈਨ ਕਰਨ ਦਾ ਹੱਕ ਸੀ, ਕ੍ਰਾਸ ਮਾਰਨ ਦਾ ਹੱਕ ਨਹੀਂ ਸੀ।
ਜੀ ਹੂੰ ਜੀ
ਉਹ ਪੂਰੀਆਂ ਗੱਲਾਂ ਉਹਨਾਂ ਨੇ ਸਮਝੀਆਂ, ਜਾਣੀਆਂ, ਦੇਖੀਆਂ, ਵਾਚੀਆਂ, ਜਾਂਚੀਆਂ ਤੇ ਉਸ ਤੋਂ ਬਾਅਦ ਵੱਡਾ ਫੈਸਲਾ ਦੇ ਦਿੱਤਾ ਕਿ ਅੱਠ ਇਨਵੈਲਿਡ ਬੈਲਟ ਪੇਪਰ, ਜਿਹੜੀਆਂ ਵੋਟਾਂ
ਜੀ ਜੀ
ਪ੍ਰੈਜ਼ਾਈਡਿੰਗ ਅਫਸਰ ਨੇ ਜਿਸ ਨੂੰ ਇਨਵੈਲਿਡ ਕਰਾਰ ਦੇ ਦਿੱਤਾ ਸੀਗਾ, ਉਹ ਵੈਲਿਡ ਕਰਤੀਆਂ।
ਹੂੰ ਜੀ
ਸੋ Aam Aadmi Party ਦਾ ਜਿਹੜਾ ਉਮੀਦਵਾਰ ਸੀ ਕੁਲਦੀਪ ਕੁਮਾਰ, ਉਸ ਨੂੰ ਮੇਅਰ ਗਠਬੰਧਨ ਜਿਹੜੀ ਸੀਗੀ ਉੱਥੇ Congress ਔਰ Aam Aadmi Party ਦੀ ਜਿਹੜੀ ਗਠਬੰਧਨ ਦੇ ਤਹਿਤ ਮੇਅਰ ਦੀਆਂ ਚੋਣਾਂ ਹੋ ਰਹੀਆਂ ਸੀ, ਉਹਦੇ ਚ ਕੁਲਦੀਪ ਕੁਮਾਰ ਜਿਹੜੇ ਨੇ ਉਹਨਾਂ ਨੂੰ ਮੇਅਰ ਐਲਾਨ ਕਰ ਦਿੱਤਾ ਗਿਆ।
ਹੂੰ ਹੂੰ ਜੀ
ਠੀਕ ਹੈ ਜੀ। ਉਹ ਹੁਣ ਦੂਜੇ ਪਾਸੇ ਅਨਿਲ ਮਸੀਹ ਪ੍ਰੈਜ਼ਾਈਡਿੰਗ ਅਫਸਰ ਜਿਨ੍ਹਾਂ ਤੇ ਦੋਸ਼ ਲੱਗ ਰਿਹਾ ਸੀ, ਨੋਟਿਸ ਭੇਜਿਆ ਗਿਆ, ਤਿੰਨ ਹਫ਼ਤਿਆਂ ਦਾ ਸਮਾਂ ਦਿੱਤਾ ਗਿਆ ਕਿ ਕਾਰਨ ਦੱਸੋ ਭਈ ਇਹ ਕੀ ਕਾਰਨ ਹੈ।
ਜੀ ਹੂੰ ਜੀ ਹੂੰ ਜੀ।
ਹੁਣ ਭੁਪਿੰਦਰ ਜੀ, ਇਹਨਾਂ ਚੋਣਾਂ ਦਾ ਜਿਹੜਾ ਹੈ ਉਹ ਜਿਸ ਤਰੀਕੇ ਦੇ ਨਾਲ ਇਹ ਸਭ ਚੀਜ਼ਾਂ ਹੋਈਆਂ ਨੇ, ਇਹਦਾ ਸਿੱਧਾ ਸਿੱਧਾ ਨੁਕਸਾਨ ਜਿਹੜਾ ਬੀਜੇਪੀ ਨੂੰ ਹੋਵੇਗਾ, ਉਹ ਕਿਸ ਢੰਗ ਨਾਲ ਕਿ ਇੱਕ ਤੇ ਜਿਹੜਾ ਲੋਕਾਂ ਦੇ ਵਿੱਚ, ਵੋਟਰਾਂ ਦੇ ਵਿੱਚ ਸੁਨੇਹਾ ਜਾਵੇਗਾ, ਕਿਉਂਕਿ ਪਹਿਲਾਂ ਹੀ ਈਵੀਐਮ ਮਸ਼ੀਨਾਂ ਦਾ ਮੁੱਦਾ ਤੁਹਾਨੂੰ ਵੀ ਪਤਾ ਉੱਠਦਾ ਰਿਹਾ।
ਹੂੰ ਜੀ। ਹੂੰ ਹੂੰ ਪੱਕਾ।
ਹੁਣ ਬੈਲਟ ਪੇਪਰ ਦੇ ਰਾਹੀਂ ਵੋਟਾਂ ਹੋਈਆਂ ਨੇ, ਉਸ ਤੋਂ ਬਾਅਦ ਵੀ ਜੋ ਕੁਝ ਹੋਇਆ, ਮਾਨਯੋਗ ਅਦਾਲਤ ਨੇ ਜੋ ਫੈਸਲਾ ਸੁਣਾਇਆ, ਜਿੱਤਿਆ ਹੋਇਆ ਮੇਅਰ ਮਨੋਜ ਸੋਨਕਰ ਉਸ ਨੂੰ ਪਰਾਂ ਕਰਕੇ ਜੋ ਦੋਸ਼ ਲੱਗੇ ਸੀਗੇ ਉਸ ਦੇ ਮੁਤਾਬਕ
ਹੂੰ ਜੀ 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 ਹੂੰ
ਨਿਆਂ ਦਿੰਦੇ ਹੋਏ ਮਾਨਯੋਗ ਸੁਪਰੀਮ ਕੋਰਟ ਨੇ ਜਿਸ ਤਰੀਕੇ ਦੇ ਨਾਲ ਕੁਲਦੀਪ ਕੁਮਾਰ ਹੁਣੀ ਮੇਅਰ ਚੁਣੇ ਗਏ ਨੇ, ਔਰ ਇਹ ਜਿਹੜਾ ਹੈਗਾ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਉੱਤੇ ਵੀ ਇਸ ਦਾ ਅਸਰ ਪੈ ਸਕਦਾ ਹੈ।
ਮੇਅਰ ਬਣੇ ਜੀ। ਮੈਂ ਇਹ ਹੂੰ ਇਹੀ ਪੁੱਛਣਾ ਚਾਹੁੰਦਾ ਕਿ ਵੀ ਲੋਕ ਸਭਾ ਚੋਣਾਂ ਤੇ ਕੀ ਪਊਗਾ?
ਲੋਕ ਸਭਾ ਦੇ ਚੋਣਾਂ ਦੇ ਉੱਤੇ ਅਸਰ ਪੈ ਸਕਦਾ ਹੈ। ਲੋਕਾਂ ਦੇ ਵਿੱਚ ਜਿਹੜਾ ਹੈਗਾ ਸੁਨੇਹਾ ਜਿਹੜਾ ਇਸ ਢੰਗ ਨਾਲ ਜਾਏਗਾ, ਔਰ ਜਿਹੜੀਆਂ ਦੂਜ ਪਾਰਟੀਆਂ ਹੈਗੀਆਂ ਨੇ ਬੀਜੇਪੀ ਦੇ ਖਿਲਾਫ, ਉਹ ਇਸ ਚੀਜ਼ ਨੂੰ ਚੁੱਕਣਗੀਆਂ ਵੀ ਵੀ ਦੇਖ ਲਓ ਵੀ ਇਹ ਅਸੀਂ ਕਿਸ ਢੰਗ ਨਾਲ ਇਹਨਾਂ ਨੇ ਜੋ ਕੁਝ ਕੀਤਾ।
ਜੀ। ਜੀ ਹੂੰ
ਤੇ ਇਹ ਜਿਹੜਾ ਇਹਦਾ ਨਤੀਜਾ, ਦੇਖੋ ਨਿਆਂਪਾਲਿਕਾ ਜਿਹੜੀ ਹੁੰਦੀ ਹੈ, ਜੁਡੀਸ਼ਰੀ ਹੁੰਦੀ ਹੈ, ਲੋਕਤੰਤਰ ਦਾ ਜਿਹੜਾ ਚਾਰ ਖੰਭਿਆਂ ਚੋਂ ਇੱਕ ਖੰਭਾ, ਥੰਮ, ਪਿੱਲਰ ਹੁੰਦਾ, ਮਜ਼ਬੂਤ ਪਿੱਲਰ, ਠੀਕ ਹੈ ਜੀ, ਨਿਰਪੱਖ ਹੋ ਕੇ ਇਨਫਲੂਐਂਸ ਤੋਂ ਦੂਰ ਰਹਿ ਕੇ ਫੈਸਲਾ ਦੇਣਾ ਉਹ ਰੱਬੀ ਫੈਸਲੇ ਤੋਂ ਘੱਟ ਨਹੀਂ ਮੰਨਿਆ ਜਾਂਦਾ ਭੁਪਿੰਦਰ ਜੀ।
ਹੂੰ ਜੀ ਜੀ ਹੂੰ ਜੀ
ਔਰ ਮਾਨਯੋਗ ਸੁਪਰੀਮ ਕੋਰਟ ਨੇ ਜਿਹੜਾ ਇਹ ਵੱਡਾ ਨਿਰਪੱਖ ਹੋ ਕੇ ਵੱਡਾ ਫੈਸਲਾ ਸੁਣਾਇਆ, ਉਹਦੇ ਨਾਲ ਲੋਕਾਂ ਦੇ ਵਿੱਚ, ਮਨਾਂ ਦੇ ਵਿੱਚ ਮੈਂ ਸਮਝਣਾ ਕਿ ਅਦਾਲਤਾਂ ਦੇ ਲਈ ਜਿਹੜੀ ਇੱਜ਼ਤ ਹੈ ਉਹ ਲੋਕਾਂ ਦੇ ਮਨਾਂ 'ਚ ਹੋਰ ਵਧੀ ਹੈ, ਲੋਕਾਂ ਦੇ ਵਿੱਚ ਵਿਸ਼ਵਾਸ ਵਧਿਆ ਨਿਆਂ ਨੂੰ ਲੈ ਕੇ, ਔਰ ਜਿਸ ਤਰੀਕੇ ਦੇ ਨਾਲ ਸਾਰਾ ਮਾਹੌਲ ਹੈ,
ਜੀ ਹੂੰ ਹੋਰ ਵਧ ਗਈ ਜੀ। ਗੱਲ ਕਰ ਲਈ ਆਪਾਂ Aam Aadmi Party ਤੇ Congress ਦਾ ਵੀ ਹੌਸਲਾ ਵਧਿਆ ਹੋਊਗਾ ਇਸ ਫੈਸਲੇ ਤੋਂ ਬਾਅਦ।
ਦੇਖੋ ਖੁਸ਼ੀ ਦੀ ਲਹਿਰ ਹੈ। ਅਸੀਂ ਇਹ ਨਹੀਂ ਕਹਿੰਦੇ, ਮੈਂ ਇੱਕ ਚੀਜ਼ ਗੱਲਾਂ ਕਰਦਾ, ਅਸੀਂ ਕਿਸੇ ਪਾਰਟੀ ਦੇ ਖਿਲਾਫ ਜਾਂ ਕਿਸੇ ਪਾਰਟੀ ਦੇ ਹੱਕ 'ਚ ਨਹੀਂ ਹੈਗੇ।
ਜੀ
ਅਸੀਂ ਤੇ ਗੱਲਾਂ ਕਰਦੇ ਹਾਂ ਜੋ ਚੀਜ਼ਾਂ ਨਿਰਪੱਖ ਹੋ ਕੇ, ਜੋ ਚੀਜ਼ਾਂ ਮਾਨਯੋਗ ਜਿਸ ਢੰਗ ਨਾਲ ਮਾਨਯੋਗ ਸੁਪਰੀਮ ਕੋਰਟ ਵੱਲੋਂ ਫੈਸਲਾ ਆਇਆ ਉਹ ਅਸੀਂ ਦੱਸਤਾ, ਜਿਸ ਢੰਗ ਨਾਲ ਜੋ ਜੋ ਚੀਜ਼ਾਂ ਚੱਲਦੀਆਂ ਅਸੀਂ ਦੱਸ ਰਹੇ ਹਾਂ ਕਿ ਇਹ ਚੀਜ਼ਾਂ, ਇਹ ਮਾਹੌਲ ਬਣਿਆ, ਇਹਦਾ ਅਸਰ ਜਿਹੜਾ ਕਿਸ ਢੰਗ ਨਾਲ ਦੇਖਿਆ ਜਾਊਗਾ ਆਉਣ ਵਾਲੇ ਸਮੇਂ ਦੇ ਵਿੱਚ।
ਹੂੰ ਜੀ
ਜੀ।
ਜੀ ਵਰਿੰਦਰ ਜੀ, ਗੱਲਬਾਤ ਆ ਕਿਸਾਨੀ ਧਰਨੇ ਦੀ ਆ। ਕਿਸਾਨੀ ਧਰਨਾ ਜਾਂ ਕਿਸਾਨੀ ਅੰਦੋਲਨ ਦਾ ਰੇੜਕਾ ਉਵੇਂ ਹੀ ਚੱਲ ਰਿਹਾ ਵਾ ਤੇ ਹੁਣ ਇਸ ਮਾਮਲੇ ਨੂੰ ਲੈ ਕੇ Punjab ਹਰਿਆਣਾ ਹਾਈ ਕੋਰਟ ਦੇ ਵੱਲੋਂ ਇੱਕ ਫੈਸਲਾ ਸੁਣਾਇਆ ਗਿਆ, ਇੱਕ ਗੱਲਬਾਤ ਸਾਹਮਣੇ ਆਈ ਆ, ਉਸ ਨੂੰ ਲੈ ਕੇ Punjab ਸਰਕਾਰ ਨੂੰ ਗੱਲ ਕੀ ਆ, ਕੀ ਹੈ ਉਹ ਪੂਰਾ ਮਾਮਲਾ ਤੇ ਕੀ ਉਹਦਾ ਜਾਣੀ ਕਿ ਅਸਰ ਹੋਵੇਗਾ?
ਮਾਨਯੋਗ Punjab ਤੇ ਹਰਿਆਣਾ ਹਾਈ ਕੋਰਟ ਨੇ Punjab ਸਰਕਾਰ ਨੂੰ ਨਿਰਦੇਸ਼ ਜਾਰੀ ਕੀਤੇ ਨੇ।
ਜੀ।
ਇੱਕ ਤੇ ਇਹ ਕਿ ਜਿਸ ਤਰੀਕੇ ਦੇ ਨਾਲ Punjab ਸਰਕਾਰ, ਸਭ ਨੂੰ ਪਤਾ ਹੈ ਕਿ Punjab ਦੇ ਵਿੱਚ ਜਿਸ ਤਰ੍ਹਾਂ Aam Aadmi Party ਦੀ ਸਰਕਾਰ ਸਿੱਧੇ ਸਿੱਧੇ ਕਿਸਾਨਾਂ ਦੇ ਹੱਕ 'ਚ ਨਿੱਤਰੀ ਹੋਈ ਹੈ, ਕਿਸਾਨਾਂ ਦੇ ਹੱਕ ਦੇ ਵਿੱਚ ਹੈ। ਹੁਣ ਉਹਦੇ ਵਿੱਚ ਕੀ ਹੈ ਕਿ ਸੁਪਰੀਮ ਆਪਣੇ ਮਾਨਯੋਗ Punjab ਹਰਿਆਣਾ ਹਾਈ ਕੋਰਟ ਨੇ ਨਿਰਦੇਸ਼ ਜਾਰੀ ਕੀਤੇ ਨੇ। ਨਿਰਦੇਸ਼ ਜਾਰੀ ਇਹ ਕੀਤੇ ਨੇ ਕਿ ਭਾਈ ਇੱਕ ਤੇ ਜਿਹੜਾ ਉੱਥੇ ਕਿਸਾਨ ਟਰੈਕਟਰ ਲੈ ਕੇ ਜਾ ਰਹੇ ਨੇ, ਟਰੈਕਟਰ ਦਾ ਕੀ ਹੁੰਦਾ ਜੀ?
ਹੂੰ
ਵੈਸੇ ਤੇ ਕਾਨੂੰਨੀ ਜੋ ਹੈ ਮੋਟਰ ਵਹੀਕਲ ਐਕਟ ਜੋ ਦੱਸਦਾ ਹੈਗਾ ਕਿ ਟਰੈਕਟਰ ਦਾ ਕੰਮ ਕੀ ਹੈ।
ਜੀ
ਟਰੈਕਟਰ ਦਾ ਕੰਮ ਹੈ ਜਾਂ ਤੇ ਖੇਤਾਂ ਦੇ ਵਿੱਚ ਤੇ ਜਾਂ ਫਿਰ ਖੇਤਾਂ ਤੋਂ ਮੰਡੀ ਦੇ ਵਿੱਚ ਅਨਾਜ ਟਰਾਲੀ ਦੇ ਰਾਹੀਂ ਲੈ ਕੇ ਜਾਣਾ ਤੇ ਜਾਂ ਫਿਰ ਮੰਡੀ ਤੋਂ ਜਿਹੜਾ ਹੈਗਾ ਉਹ ਖੇਤਾਂ 'ਚ ਆਉਣਾ। ਜਿਹੜੀ ਮੰਡੀ ਬੋਰਡ ਵੱਲੋਂ ਸੜਕਾਂ ਦੀ ਬਣਾਈਆਂ ਜਾਂਦੀਆਂ ਨੇ, ਉਹਦਾ ਮਕਸਦ ਵੀ ਇਹੀ ਹੈ ਕਿਸਾਨਾਂ ਦੇ ਲਈ, ਠੀਕ ਹੈ, ਉਹਨਾਂ ਦੀ ਆਵਾਜਾਈ ਦੇ ਲਈ, ਉਹਨਾਂ ਦੇ ਜੋ ਢੰਗ ਨਾਲ ਉਹਨਾਂ ਨੇ ਅਨਾਜ ਨੂੰ ਉੱਥੇ ਲੈ ਕੇ ਜਾਣਾ ਹੁੰਦਾ ਹੈ।
ਜੀ
ਹੁਣ ਉਹ ਆਮ ਸੜਕਾਂ ਤੇ ਚੱਲਣ ਵਾਸਤੇ ਤੇ ਬਣੇ ਨੇ, ਜਿਸ ਢੰਗ ਨਾਲ ਆਪਾਂ ਦੇਖਦੇ ਹਾਂ ਕਿ ਰੇਤਾ ਦੀਆਂ ਟਰਾਲੀਆਂ ਭਰੀਆਂ ਹੁੰਦੀਆਂ ਨੇ, ਰੇਤ ਵਾਲੇ ਟਰੈਕਟਰ ਟਰਾਲੀਆਂ ਦੇ ਰਾਹੀਂ ਬਹੁਤ ਸਾਰਾ ਸਮਾਨ ਢੋਇਆ ਜਾਂਦਾ। ਇਹ ਕਾਨੂੰਨੀ ਦਾਇਰੇ ਤੋਂ ਬਾਹਰ ਹੈ, ਕਾਨੂੰਨੀ ਦਾਇਰੇ ਦੇ ਵਿੱਚ ਨਹੀਂ ਆਉਂਦਾ। ਲੋਕ ਕਰਦੇ ਨੇ, ਹਿੰਦੁਸਤਾਨ ਹੈ ਸਾਡੇ ਦੇਸ਼ ਦੇ ਵਿੱਚ ਬਹੁਤ ਸਾਰੇ ਚੀਜ਼ਾਂ ਜਿਹੜੀਆਂ ਨੇ ਉਹ ਹੋ ਜਾਂਦੀਆਂ ਨੇ ਇਸ ਢੰਗ ਨਾਲ, ਜੀ।
ਟਰੈਕਟਰ ਟਰਾਲੀ ਤਾਂ ਆਮ ਹੀ ਚੱਲਦੀਆਂ ਨੇ।
ਤੋ ਇਸ ਕਰਕੇ ਮਾਨਯੋਗ Punjab ਹਰਿਆਣਾ ਹਾਈ ਕੋਰਟ ਨੇ ਨਿਰਦੇਸ਼ ਦਿੱਤੇ ਨੇ ਕਿ ਭਾਈ ਇਹਦਾ ਕੀ ਤੁਕ ਹੈ, ਇਹ ਮੋਟਰ ਵਹੀਕਲ ਐਕਟ ਦੇ ਅਕੋਰਡਿੰਗਲੀ ਜੇ ਸਭ ਚੀਜ਼ਾਂ ਦੇਖੀਏ ਵੀ ਦੱਸੋ ਇਹਦਾ ਕੀ ਤੁਕ ਕੀ ਹੈ, ਠੀਕ ਹੈ।
ਹੂੰ ਹੂੰ ਜੀ।
ਔਰ ਦੂਸਰਾ ਜਿਸ ਤਰੀਕੇ ਦੇ ਨਾਲ ਇੱਕ ਹੋਰ ਉਹਨਾਂ ਨੇ ਨਿਰਦੇਸ਼ ਦਿੱਤੇ ਨੇ ਕਿ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਜ਼ਿਆਦਾ ਜਿਹੜਾ ਉਹ ਭੀੜ ਨਾ ਹੋਵੇ, ਨਿਰਦੇਸ਼ Punjab ਸਰਕਾਰ ਨੂੰ ਦਿੱਤੇ ਗਏ ਨੇ।
ਹੂੰ ਜੀ।
ਹੁਣ ਇਹਨਾਂ ਚੀਜ਼ਾਂ ਨੂੰ ਲੈ ਕੇ Punjab ਸਰਕਾਰ ਕੀ ਕਾਰਵਾਈ ਕਰਦੀ ਹੈ ਜਾਂ ਕੀ ਕੰਮ ਕਰਦੀ ਹੈ, ਇਹ ਤੇ Punjab ਸਰਕਾਰ ਨੂੰ ਹੀ ਪਤਾ ਹੈ ਕਿ ਉਹਨਾਂ ਨੇ ਕੀ ਕਾਰਵਾਈ ਕਰਨੀ, ਕਿਉਂਕਿ ਜਿਸ ਤਾਂ ਢੰਗ ਨਾਲ ਕੱਲ੍ਹ ਨੂੰ ਇੱਕੀ ਤਰੀਕ ਨੂੰ ਕਿਸਾਨ ਭਾਈਚਾਰੇ ਵੱਲੋਂ
ਜੀ ਹੂੰ
ਦਿੱਲੀ ਕੂਚ ਕਰਨਾ, ਗਿਆਰਾਂ ਵਾਲੇ ਵਜੇ ਦਾ ਸਮਾਂ ਮਿੱਥਿਆ ਗਿਆ ਤੇ ਉੱਥੇ ਕੁਦਰਤੀ ਗੱਲ ਹੈ ਕਿ ਉਹਦੇ ਵਿੱਚ ਬਹੁਤ ਸਾਰੇ ਕਿਸਾਨ ਵੀਰ ਟਰੱਕ ਟਰਾਲੀਆਂ ਦੇ ਰਾਹੀਂ
ਜੀ ਹੂੰ
ਹਰਿਆਣਾ ਬਾਰਡਰ ਦੇ ਵਿੱਚ ਕ੍ਰਾਸ ਕਰਨ ਦੀ ਕੋਸ਼ਿਸ਼ ਕਰਨਗੇ, ਦਿੱਲੀ ਵੱਲ ਨੂੰ ਕੂਚ ਕਰਨ ਦੀ ਕੋਸ਼ਿਸ਼ ਕਰਨਗੇ।
ਹੂੰ
ਹਰਿਆਣਾ ਸਰਕਾਰ ਵੱਲੋਂ ਵੀ ਵੱਡੇ ਪੱਧਰ ਦੇ ਉੱਤੇ ਬੈਰੀਕੇਡਿੰਗ ਕੀਤੀ ਗਈ ਹੈ, ਅੱਠ ਅੱਠ ਲੇਅਰ ਦੀਆਂ ਜਿਹੜੀਆਂ ਸੁਰੱਖਿਆ ਇੰਤਜ਼ਾਮ ਕੀਤੇ ਗਏ ਨੇ।
ਜੀ ਜੀ
ਉੱਥੇ ਮਾਹੌਲ ਕੀ ਬਣੂਗਾ? ਕਿਉਂਕਿ ਕੱਲ ਭੁਪਿੰਦਰ ਜੀ ਇਹ ਪੂਰੀ ਆਸ਼ੰਕਾ ਕਿ ਉੱਥੇ ਵੱਡਾ ਜਿਹੜਾ ਹੈਗਾ ਘਮਾਸਾਨ ਟਾਕਰਾ ਕਹਿ ਦਈਏ ਕਿ ਜਾਂ ਜੱਦੋ ਜਹਿਦ ਹੋਵੇਗਾ।
ਹੂੰ ਹੂੰ ਦੇਖਣ ਨੂੰ ਮਿਲੂ ਜੀ।
ਪਿਛਲੇ ਕਿਸਾਨ ਅੰਦੋਲਨ 'ਚ ਵੀ ਆਪਾਂ ਦੇਖਿਆ ਕਿ ਕਿਸ ਢੰਗ ਨਾਲ ਪੁਲਿਸ ਨੇ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਸੀ, ਪਰ ਕਿਸਾਨ ਵੱਧ ਗਏ ਸੀ ਅੱਗੇ।
ਹੂੰ
ਹੁਣ ਇਸ ਵਾਰੀ ਵੀ ਕਿਸਾਨਾਂ ਨੇ ਪੂਰਾ ਜਿਹੜਾ ਹੈਗਾ ਉਹ ਕਿਹਾ ਹੋਇਆ ਕਿ ਜਾਂ ਤੇ ਅਸੀਂ ਅੱਗੇ ਵਧਾਂਗੇ ਜਾਂ ਫਿਰ ਮਰਾਂਗੇ।
ਜੀ
ਕਰਨ ਜਾਂ ਮਰਨ ਦੀ ਸਥਿਤੀ ਜਿਹੜੀ ਹੈ ਇਸ ਵੇਲੇ ਆਈ ਹੋਈ ਹੈ ਕਿਸਾਨਾਂ ਦੇ ਲਈ।
ਆਈ ਹੋਈ
ਕਿਸਾਨ ਔਰ ਪੁਲਿਸ ਦਾ ਜਿਹੜਾ ਟਾਕਰਾ ਕੱਲ ਨੂੰ ਹੋ ਸਕਦਾ, ਕੱਲ ਨੂੰ ਕੂਚ ਕਰਨਾ ਹੈਗਾ।
ਹੂੰ
ਉਸ ਤੋਂ ਪਹਿਲਾਂ ਜੇ ਕਿਤੇ ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਮੰਨ ਲੈਂਦੀ ਹੈ ਤੇ ਠੀਕ ਹੈ, ਨਹੀਂ ਤੇ ਬਹੁਤ ਵੱਡੇ ਟਾਕਰੇ ਦੀ ਜਿਹੜੀ ਆਸ਼ੰਕਾ ਹੋ ਸਕਦੀ ਹੈ।
ਹੋ ਜੀ ਜੀ ਵਰਿੰਦਰ ਜੀ, ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨਾਲ ਵਿਚਾਰ ਚਰਚਾ ਕੀਤੀ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦਾ ਨਵਾਂ ਪ੍ਰੋਗਰਾਮ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।